ਹਾਂਜੀ ਵੀਰ ਜੀ, ਹੋਰ ਕੀ ਹਾਲ ਚਾਲ ਆ? ਸਾਰੇ ਵੀਰ ਭਰਾ ਵਧੀਆ ਹੋਣਗੇ। ਤੇ ਬਾਈ ਜੀ, ਅੱਜ ਆਪਾਂ ਬੱਚਿਆਂ ਨੂੰ ਬਿਠਾਉਣਾ ਛਤਰੀਆਂ ਤੇ ਖੁੱਲਾ। ਜਿਹੜੇ ਬੱਚੇ ਛਤਰੀਆਂ ਤੇ ਬੈਠ ਗਏ, ਬੈਠੇ ਰਹਿਣਗੇ, ਜਿਹੜੇ ਉੱਡ ਗਏ, ਉੱਡ ਗਏ, ਹਨਾ। ਇੱਕ ਵਾਰੀ ਆਪਾਂ ਆਪਦੇ ਵੱਲੋਂ ਤਾਂ ਛਤਰੀਆਂ ਤੇ ਹੀ ਬਿਠਾਵਾਂਗੇ, ਠੀਕ ਐ। ਤੇ ਆਪਾਂ ਹੁਣ ਬੱਚੇ ਫੜਦੇ ਆਂ ਤੇ ਇਹਨਾਂ ਨੂੰ ਛੱਡਦੇ ਆਂ ਬਾਹਰ ਹੌਲੀ ਹੌਲੀ, ਤੇ ਦੇਖੀ ਜਾਓ ਸਾਰੇ ਵੀਰ ਭਰਾ, ਹਨਾ। ਤੇ ਲਓ ਜੀ, ਪਹਿਲਾਂ ਕਿਹੜਾ ਫੜੀਏ ਆਪਾਂ, ਅੰਦਰੋਂ ਕਿਹੜੀ ਸਾਈਡ ਲੱਗੀ? ਇੱਕ ਸੈਕਿੰਡ, ਉਹ ਤਾਂ ਉੱਡੂਗਾ, ਮੈਨੂੰ ਪਤਾ ਹੀ ਆ। ਪਹਿਲਾਂ ਆਪਾਂ ਬੱਚਾ ਉਹ ਬਿਠਾਵਾਂਗੇ ਜਿਹੜਾ ਬੱਚਾ ਛਤਰੀ ਤੇ ਜਾਵੇ। ਆਹ ਬੱਚਾ ਆਪਣਾ ਕੱਲ੍ਹ ਆਇਆ, ਮਤਲਬ 2 ਦਿਨ ਬਾਹਰ ਰਹਿ ਕੇ ਆਇਆ। ਇਹ ਛਤਰੀ ਤੇ ਨਹੀਂ ਆਉਂਦਾ ਸਿੱਧਾ, ਮਤਲਬ ਛੱਤ ਤੇ ਹੀ ਆਉਂਦਾ ਵਾ, ਠੀਕ ਐ। ਇਹਨੂੰ ਵੀ ਆਪਾਂ ਕਿਸੇ ਦਿਨ ਬੰਨ੍ਹਾਂਗੇ ਛਤਰੀਆਂ ਤੇ। ਤੇ ਪਹਿਲਾਂ ਆਪਾਂ ਬੱਚਾ ਹੁਣ ਕਿਹੜਾ ਫੜ ਲਈਏ? ਆਹ ਫੜ ਲਈਏ। ਚੱਲ, ਮੇਰੇ ਹਿਸਾਬ ਨਾਲ ਤਾਂ ਨਹੀਂ ਇਹ ਉੱਡਦਾ, ਬਾਕੀ ਮੈਂ ਤੁਹਾਨੂੰ ਦਿਖਾ ਦਿੰਨਾ। ਤੇ ਲਓ ਜੀ, ਆਹ ਬੱਚਾ ਵਾ, ਚਿੱਟੀਆਂ ਅੱਖਾਂ ਦਾ ਪਰ ਲਾਲ ਜਿਹੀਆਂ ਅੰਦਰੋਂ ਦੋਨੋਂ। ਚਲੋ ਬਈ, ਚੱਲ ਛਤਰੀ ਤੇ ਸ਼ੇਰਾ, ਆ ਚੱਲ, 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 ਚੱਲ। ਚੱਲ, ਵਧੀਆ ਕੀਤਾ, ਛਤਰੀ ਤੇ ਗਿਆ। ਉੱਧਰ ਵੀ ਆਪਾਂ ਇੱਕ ਛਤਰੀ ਲਾਤੀ ਆ, ਤੇ ਜੇ ਪਿੰਜਰਾ ਆਪਾਂ ਉਹ ਲਾਤਾ, ਪਰ ਉਹਨੂੰ ਉੱਥੇ ਲਾ ਦੂੰਗਾ ਮੈਂ ਠਹਿਰ ਕੇ, ਠੀਕ ਐ। ਤੇ ਲਓ ਜੀ, ਹੁਣ ਆਪਾਂ ਬੱਚਾ ਕੱਢਦੇ ਆਂ। ਕਿਹੜਾ ਕੱਢੀਏ ਇੱਧਰੋਂ? ਬਾਕੀ ਅੱਧੇ ਬੱਚੇ ਤਾਂ ਆਪਣੇ ਉੱਡ ਹੀ ਜਾਣੇ, ਮੈਨੂੰ ਇੰਨਾ ਪਤਾ ਵਾ। ਬਾਕੀ ਤੂੰ ਆ ਜਾ, ਕਾਲਾ ਚੀਨਾ ਆ ਗਿਆ ਇੱਧਰੋਂ। ਇਹ ਜਿਹਦੇ ਸੱਟ ਲੱਗੀ ਸੀ ਉਹ ਆ ਇਹ, ਠੀਕ ਐ। ਦੇਖ ਲਓ ਇਹਨੂੰ ਵੀ ਪੂਰਾ ਪ੍ਰੋਪਰ। ਤੇ ਚੱਲ ਬਈ ਛਤਰੀ ਤੇ ਤੂੰ ਵੀ। ਲਓ, ਦੋ ਛਤਰੀ ਤੇ ਬੈਠ ਗਏ। ਬਾਕੀ ਦੇਖਦੇ ਜਿਹੜੇ ਜਿਹੜੇ ਉੱਡੀ ਗਏ, ਉੱਡੀ ਜਾਣਗੇ। ਬਾਕੀ ਆਪਣੀਆਂ ਦੋ ਛਤਰੀਆਂ ਲੱਗੀਆਂ ਹੋਈਆਂ, ਠੀਕ ਐ। ਆ ਜਾ ਬਈ, ਤੂੰ ਵੀ ਆ ਜਾ। ਤੂੰ ਕਿੱਧਰ ਆ? ਲਾਲ ਚੀਨਾ ਆਪਣਾ। ਚਲੋ ਜੀ, ਆਹ ਬੱਚਾ ਵੀ ਆ ਇਹ। ਚਲੋ, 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 ਚਲੋ। ਤਿੰਨ ਬੈਠ ਗਏ ਛਤਰੀ ਤੇ, ਠੀਕ ਐ। ਤੇ ਹੁਣ ਆਪਾਂ ਫੜਦੇ ਆਂ ਅੰਦਰੋਂ, ਆਹ ਡੱਬੇ ਨੂੰ ਫੜ ਲਈਏ। ਡੱਬਾ ਲੈ, ਉਹ ਹੇਠਾਂ ਜਾ ਵੜਿਆ। ਚੱਲ ਇਹਨੂੰ ਫੜ ਲੈਂਦੇ ਆਂ। ਆ ਜਾ, ਤੂੰ ਆ ਜਾ। ਜੋ ਸਿਰਿਆ, ਤੂੰ ਆ ਜਾ। ਇਹਨੂੰ ਝਾੜ ਤਾਂ ਨਹੀਂ ਪਿਆ, ਇਹ ਦੇਖਣਾ ਪੈਣਾ। ਚੱਲ ਬਈ ਛਤਰੀ ਤੇ। ਓਹੋ, ਕਿੱਧਰ ਆ ਗਿਆ? ਛਤਰੀ ਤੇ ਚੱਲ, ਛਤਰੀ ਤੇ। ਭੁੰਜੇ ਹੀ ਆ ਗਿਆ। ਕਿੱਧਰ ਆ ਗਿਆ? ਲੈ, ਮੈਨੂੰ ਵੀ ਇਹਦੇ ਪਿੱਛੇ ਹੀ ਆਉਣਾ ਪਿਆ। ਕਿੱਧਰ ਆ ਗਿਆ? ਉੱਡ ਗਿਆ। ਚਲੋ, ਸ਼ੁਕਰ ਆ ਬਾਹਰ ਗੇਟ ਖੁੱਲ੍ਹਾ, ਕਿਤੇ ਬਾਹਰ ਹੀ ਨਾ ਆ ਗਿਆ ਹੁਣ। ਤੇ ਹੁਣ ਆਪਾਂ ਫੜਦੇ ਆਂ ਅੰਦਰੋਂ ਆਪਣਾ ਆਹ ਛੋਟਾ ਬੱਚਾ, ਡੱਬਾ, ਕਾਲੀਆਂ ਅੱਖਾਂ ਦਾ। ਨਹੀਂ, ਇੱਕ ਚਿੱਟੀ ਅੱਖ, ਨਹੀਂ, ਇੱਕ ਖੱਟੀ ਆ, ਕੱਚੀ ਪੀਲੀ, ਤੇ ਇੱਕ ਹੈਗਾ ਕਾਲੀਆਂ ਅੱਖਾਂ ਦਾ। ਚਲੋ ਜੀ, ਕਾਕੇ ਵਾਲਿਆਂ ਚੋਂ ਆਪਣਾ, ਇਹਨੂੰ ਉਡਾ ਦਈਏ। ਚੱਲ, ਚੱਲ, ਚੱਲ। ਇਹ ਵੀ ਗਿਆ ਛਤਰੀ ਤੇ। ਆਪਣਾ ਇੱਕ ਬੱਚਾ ਹੀ ਹਜੇ ਉੱਡਿਆ ਵਾ। ਆਪਦੀ ਮਰਜ਼ੀ ਨਾਲ ਜਿੰਨਾ ਮਰਜ਼ੀ ਉੱਡਣਗੇ, ਜਿੰਨਾ ਨਾ ਉੱਡਣਗੇ, ਉਹ ਇਹਨਾਂ ਦੀ ਮਰਜ਼ੀ ਆ। ਤੇ ਆ ਜਾ ਬਾਈ ਗੁੜ ਰੰਗਿਆ, ਗੁੜ ਰੰਗਾ ਬੱਚਾ ਆ ਗਿਆ ਹੁਣ ਆਪਣਾ। ਇਹਨੂੰ ਉਡਾਈਏ, ਇਹ ਵੀ ਬਹੁਤ ਵਧੀਆ ਉੱਡਦਾ ਬੱਚਾ।
ਉਦਣ ਉੱਡ ਗਿਆ ਸੀ ਇਹ ਵੀ, ਠੀਕ ਐ। ਇਹਨੂੰ ਵੀ ਆਪਾਂ ਹੁਣ ਕਰਦੇ ਆਂ। ਚਲੋ ਬਈ, ਚੱਲ ਛਤਰੀ ਤੇ, ਛਤਰੀ ਤੇ ਜਾ ਬੇਟਾ, ਛਤਰੀ ਤੇ, ਛਤਰੀ ਤੇ, ਛਤਰੀ ਤੇ ਜਾ, ਜਾ, ਜਾ। ਬਹੁਤ ਵਧੀਆ ਬੇਟਾ, ਨਜ਼ਾਰਾ ਈ ਲਿਆ ਤਾ ਛਤਰੀ ਤੇ ਜਾ ਕੇ। ਤਿੰਨ ਚਾਰ ਛਤਰੀਆਂ ਦਾ ਵੀ ਇਹ ਫਾਇਦਾ ਹੁੰਦਾ, ਇੱਕ ਤੋਂ ਉੱਡੇ ਦੂਜੀ ਤੇ, ਦੂਜੀ ਤੋਂ ਉੱਡੇ ਤੀਜੇ ਤੇ, ਹਨਾ। ਆਪਣੀਆਂ ਹਜੇ ਦੋ ਛਤਰੀਆਂ ਲੱਗੀਆਂ, ਦੋ ਛਤਰੀਆਂ ਆਪਣੀਆਂ ਹਜੇ ਲੱਗੀਆਂ ਨਹੀਂ ਹੋਈਆਂ, ਉਹ ਵੀ ਆਪਾਂ ਲਏ ਹੱਥੋਂ ਚੋਂ ਈ ਨਿਕਲ ਗਿਆ। ਲੈ ਆਇਆ, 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 ਆਇਆ ਪੁੱਤ, ਉੱਡ ਨਾ ਜਾਈਂ। ਬਸ ਇੱਕ ਈ ਉੱਡਦਾ ਪਿਆ, ਉਹ ਵੀ ਆ ਜਾਊਗਾ। ਚੱਲ ਵੇਖੋ ਦੇਖੀ। ਤੇ ਹੁਣ ਆਪਾਂ ਇਹਨੂੰ ਫੜਦਾ ਮੈਂ, ਇੱਕ ਮਿੰਟ, ਇਹਨੂੰ ਆਹ ਡੱਬਾ ਆਪਣਾ, ਠੀਕ ਐ। ਚੱਲ ਬਈ ਸ਼ੇਰਾ, ਚੱਲ। ਚਲੋ, ਲਗਭਗ ਹਜੇ ਤਾਂ ਆਪਣੇ ਜਿੰਨੇ ਬੱਚੇ ਆਪਾਂ ਛੱਡੇ ਸਾਰੇ ਛਤਰੀਆਂ ਤੇ ਈ ਗਏ ਆ, ਠੀਕ ਐ। ਆਪਣਾ ਇੱਕ ਬੱਚਾ ਨਹੀਂ ਛਤਰੀ ਤੇ ਗਿਆ। ਤੇ ਇਹਨੂੰ ਵੀ ਫੜ ਲੈਂਦੇ ਇੱਕ ਮਿੰਟ। ਹੁਣ ਆਪਣਾ ਇੱਕ ਹੋਰ ਬੱਚਾ ਬੈਠਾ ਰੱਤਾ, ਉਹ ਜਮਾਂ ਹੇਠਾਂ। ਐਤਕੀਂ ਬੱਚੇ ਆਪਣੇ ਜ਼ਿਆਦਾਤਰ ਰੱਤੇ, ਲਾਲ ਰੱਤੇ ਈ ਕੱਢਦੇ। ਆ ਜਾਓ ਬਾਈ, ਤੂੰ ਵੀ ਆ ਜਾ। ਇਹਦੇ ਖੰਭ ਵੀ ਬੜੇ ਅਲੱਗ ਅਲੱਗ ਆ, ਕਾਲੇ, ਲਾਲ, ਚਿੱਟਾ। ਇਹ ਆ ਖੱਟੀਆਂ ਅੱਖਾਂ ਦਾ ਡੱਬੇ ਦਾ ਬੱਚਾ ਇਹ ਵੀ। ਉਧਰ ਚੱਕ, ਉਧਰ। ਇਹ ਵੀ ਤੰਗ ਕਰੂਗਾ, ਮੈਨੂੰ ਪਤਾ ਈ ਸੀ। ਜਾਊਗਾ ਪਰ ਛਤਰੀ ਤੇ ਜਾਊਗਾ। ਚੱਲ, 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 ਚੱਲ। ਆ ਜਾ, ਆ ਜਾ, ਆ ਜਾ। ਨਹੀਂ, ਉੱਡ ਗਿਆ। ਚੱਲ ਆ ਜੂ, ਛਤਰੀ ਤੇ ਤਾਂ ਆ ਜਾਂਦਾ। ਚੱਲ, ਐ ਤਾਂ ਨਹੀਂਗਾ ਛਤਰੀ ਤੇ ਨਾ ਆਊਗਾ, ਛਤਰੀ ਤੇ ਆ ਜਾਂਦਾ ਵਾ। ਤੇ ਹੋਰ ਕਿਹੜਾ ਰਹਿ ਗਿਆ? ਆ ਜਾ, ਖੱਟੀਆਂ ਅੱਖਾਂ ਦਾ ਰਹਿ ਗਿਆ ਆਪਣਾ। ਲਓ, ਇਹ ਹਜ਼ਾਰ ਵਾਲਿਆਂ ਦੀ ਜੋੜੀ ਦਾ ਬੱਚਾ ਵਾ ਆਪਣਾ। ਇਹਨੂੰ ਵੀ ਛੱਡ ਦਈਏ, ਛਤਰੀ ਤੇ ਈ ਜਾਊਗਾ ਇਹ ਵੀ। ਲਓ, ਆਪਣੇ ਹੋ ਗਏ ਪੰਜ ਸੱਤ ਸ਼ਾਇਦ ਬੱਚੇ ਹੋ ਗਏ, ਸ਼ਾਇਦ ਜ਼ਿਆਦਾ ਈ ਹੋ ਗਏ ਹੋਣਗੇ, ਹਨਾ। ਬਾਕੀ ਆਪਣਾ ਇੱਕ ਬੱਚਾ ਰਹਿ ਗਿਆ ਵਾ ਇਹਨਾਂ ਚੋਂ, ਉਹ ਕਾਲੀ ਪੂਛ ਵਾਲਾ। ਤੇ ਹੋਰ ਤਾਂ ਹੈ ਨਹੀਂ ਨਾ ਬੱਚੇ ਮੇਰੇ ਹਿਸਾਬ ਨਾਲ। ਬਾਕੀ ਆਪਾਂ ਦੇ ਤੇ ਸੀ, ਤੁਹਾਨੂੰ ਮੈਂ ਦੱਸਿਆ ਈ ਸੀ ਨਾ ਇਹ ਵੀਡੀਓ ਦੇ ਵਿੱਚ, ਪਿਛਲੀ ਵੀਡੀਓ ਦੇ ਵਿੱਚ ਦੱਸਤਾ, ਸ਼ਾਇਦ ਨਹੀਂ ਦੱਸਿਆ ਹੋਣਾ, ਚੱਲ ਇਹਦੇ 'ਚ ਪਤਾ ਚੱਲ ਗਿਆ ਹੁਣ ਤੁਹਾਨੂੰ, ਹਨਾ। ਆਪਾਂ ਤਿੰਨ ਬੱਚੇ ਦਿੱਤੇ ਵੀ ਹੋਏ ਆ, ਠੀਕ ਐ। ਤੇ ਲਓ ਜੀ, ਚੱਲ ਬਈ ਤੂੰ ਵੀ ਲੈ, ਚੱਲ, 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 ਚੱਲ। ਕਿੱਧਰ ਦਾ ਪੈਰਾਂ 'ਚ ਈ ਰੁਲਿਆ ਜਾਂਦਾ। ਇਹ ਜਾਊਗਾ ਅੰਦਰ, ਮੈਨੂੰ ਪਤਾ ਈ ਸੀ। ਇਹ ਆਉਂਦਾ ਨਾ ਸਿੱਧੇ ਛਤਰੀ ਤੇ ਨਹੀਂ ਆਉਂਦਾ ਇਹ, ਤਾਂ ਇਹ ਤੰਗ ਬਾਹਲਾ ਕਰਾਉਂਦਾ ਮੈਨੂੰ। ਲੈ, ਕਿਵੇਂ ਡਿੱਗਦਾ ਫਿਰਦਾ, ਮੈਨੂੰ ਗੇਟ ਭੇੜਨ ਦੋ। ਚੱਲ।
ਲਓ, ਇਹ ਤਾਂ ਨਹੀਂ ਬਹਿੰਦਾ ਛਤਰੀ ਤੇ, ਇਹ ਭੁੰਜੇ ਹੀ ਬੈਠੂਗਾ। ਵੇਖਿਆ, ਮੈਨੂੰ ਪਤਾ ਹੁੰਦਾ ਇਹਦਾ ਗੰਦ ਦਾ ਭੈਣ ਚੋ। ਇਹ 2 ਦਿਨ ਬਾਹਰ ਰਹਿ ਕੇ ਆਇਆ ਨਾ, ਬੜਾ ਉਹ ਹੋ ਗਿਆ ਹੁਣ। ਤੂੰ ਵੇਖੋ ਵੇਖੀ, ਦੂਜਿਆਂ ਨੂੰ ਵੇਖੋ ਵੇਖੀ ਬਹਿ ਜਾ ਹਨਾ। ਚੱਲ ਇਹਨੂੰ ਛੱਡੋ, ਆਪੇ ਆ ਜਾਊਗਾ। ਉਹ ਬਹਿ ਗਿਆ, ਦਰਖਤ ਤੇ ਬਹਿ ਗਿਆ ਮੇਰੇ ਹਿਸਾਬ ਨਾਲ। ਨਹੀਂ ਬੈਠਾ ਤੇ ਬੈਠ ਗਿਆ, ਆਹ ਬੈਠ ਗਿਆ, ਓਹਲੇ 'ਚ ਬੈਠਾ, ਉਹ ਵੇ ਮਾੜਾ ਮਾੜਾ ਦੀਂਹਦਾ ਉਹ ਵੇ। ਠੀਕ ਹੈ, ਚਲੋ ਇਹਨੂੰ ਬੈਠਾ ਰਹਿਣ ਦਿਓ। ਆਪਣੇ ਦੋ ਕਬੂਤਰ ਉੱਡ ਗਏ ਮੇਰੇ ਹਿਸਾਬ ਨਾਲ ਹਨਾ। ਇੱਕ ਆਹ ਉੱਡਦਾ ਪਿਆ, ਲੈ ਦੋ ਹੋਰ ਛਤਰੀਆਂ ਤੋਂ ਉੱਡ ਗਏ ਲੈ। ਚਲੋ ਆਪੇ ਇਹ ਵੀ ਆ ਜਾਣਗੇ ਜਿੰਨੇ ਉੱਡਣਾ। ਇੱਕ ਆ ਫਿਰਦਾ ਪਹਿਲਾਂ ਵਾਲਾ ਆਪਣਾ, ਤੇ ਆ ਦੋ ਹੁਣ ਆਹ ਵਾਲੇ, ਇੱਕ ਆ ਪਹਿਲਾਂ ਵਾਲਾ, ਇੱਕ ਕਿੱਧਰ ਗਿਆ? ਇੱਕ ਨਹੀਂ ਦਿਖਦਾ ਪਿਆ ਗਾ ਆਪਣਾ ਬੱਚਾ। ਚੱਲ ਆ ਜਾਊਗਾ ਹੌਲੀ ਹੌਲੀ। ਤੇ ਜਿਹੜੇ ਆਪਾਂ ਬੱਚੇ ਪਿੰਜਰੇ ਦੇ ਵਿੱਚ ਪਾਉਣੇ, ਆਪਾਂ ਉਹ ਪਿੰਜਰਿਆਂ ਦੇ ਵਿੱਚ ਪਾਈਏ ਤੇ ਆਪਦਾ ਕੰਮ ਨਿਬੇੜੀਏ ਹਨਾ, ਪਿੰਜਰਿਆਂ ਵਾਲਾ ਵੀ। ਤੇ ਇਹਨਾਂ ਨੂੰ ਪਾਉਣੇ ਪਿੰਜਰੇ ਦੇ ਵਿੱਚ। ਆ ਜਾਓ ਫਿਰ ਕਰੀਏ ਫਿਰ ਪਿੰਜਰੇ ਦੀ ਸ਼ੁਰੂਆਤ ਬੱਚਿਆਂ ਵਾਲੀ ਹਨਾ। ਇਹ ਛੋਟੇ ਬੱਚੇ ਆਪਣੇ ਵਿਚਾਲਣੇ ਖੁੱਡੇ ਵਾਲੇ। ਆਏ ਓਏ, ਆਹ ਵੇਖੋ, ਸੱਟ ਵੀ ਵੱਜ ਗਈ ਸੁਬਹ ਸੁਬਹ। ਲੋਹੇ ਦਾ ਬੜਾ ਔਖਾ ਕੰਮ ਹੁੰਦਾ ਠੰਡ ਦੇ ਵਿੱਚ ਨਾ। ਹੌਲੀ ਹੌਲੀ ਮੇਰੇ ਹਿਸਾਬ ਨਾਲ ਸਾਰੇ ਹੀ ਉੱਡੀ ਜਾਂਦੇ ਆ ਛਤਰੀਆਂ ਤੋਂ। ਚੱਲ ਆ ਜਾਣਗੇ, ਆਪਾਂ ਕੀ ਲੈਣਾ ਹਨਾ। ਹੁਣ ਇਹਨਾਂ ਨੇ ਉੱਡਣਾ ਹੀ ਆ, ਉੱਡਣ ਵਾਲੀ ਇਹਨਾਂ ਦੀ ਆ ਗਈ ਰੁੱਤ। ਤੇ ਹੁਣ ਆਪਾਂ ਬੱਚੇ ਫੜਦੇ ਆਂ ਅੰਦਰੋਂ ਜਿਹੜੇ ਆਪਣੇ ਛੋਟੇ ਆ। ਵੇਖੋ, ਡੰਡਿਆਂ ਤੇ ਤਾਂ ਬੈਠਣ ਲੱਗ ਗਏ ਆ, ਪਰ ਡਾਰ ਵੀ ਇਹਨਾਂ ਹੋ ਜਾਣੀ ਆ। ਮੈਂ ਕਿਸੇ ਦਿਨ ਘਰੇ ਆਪ ਰਹੂੰਗਾ ਨਾ, ਮੈਂ ਕਹਿੰਦਾ ਫੇਰ ਉਡਾਵਾਂਗੇ ਹਨਾ। ਹੁਣ ਆਪਾਂ ਫੜਦੇ ਆਂ ਇੱਕ ਇੱਕ ਕਰਕੇ। ਤੇ ਲਓ ਜੀ, ਹੁਣ ਆਪਾਂ ਫੜਦੇ ਆਂ ਇੱਕ ਇੱਕ ਕਰਕੇ, ਠੀਕ ਹੈ। ਤੇ ਆਜੋ ਫਿਰ। ਆਹ ਤਾਂ ਛੋਟਾ ਹੀ ਬਹੁਤ ਆ ਹਜੇ, ਇਹ ਨਿੱਕੂ ਜਿਹਾ ਹੀ ਆ, ਇਹ ਤਾਂ ਹਜੇ ਕਾਲੀ ਪੂਛ ਦਾ। ਲੈ ਚੱਲ ਬਈ ਤੂੰ ਵੀ। ਇਹਦੀ ਆਪਾਂ ਸ਼ਾਰਟ ਵੀਡੀਓ ਪਾਈ ਹੋਈ ਆ, ਬਾਕੀ ਤੁਸੀਂ ਵੇਖੀ ਆ ਸਾਰੇ ਵੀਰ ਭਰਾਵਾਂ ਨੇ ਸਾਰਿਆਂ ਦੀ, ਜਿਹੜੇ ਆਪਾਂ ਪਿੰਜਰੇ ਦੇ ਵਿੱਚ ਪਾ ਦਈਦੇ ਆ। ਓਏ ਓਏ ਓਏ, ਆਹ ਆਪਣਾ ਲਾਲ ਗੋਟ ਰੰਗਾ ਕਹਿ ਲਓ ਭਲਾ, ਨਹੀਂ ਗੋਟ ਰੰਗ ਦਾ, ਬਾਕੀ ਸਾਰਾ ਲਾਲ ਹੀ ਹੁੰਦਾ ਵਾ। ਬਾਕੀ ਲਾਲ ਚੀਨੇ ਆ ਗਏ ਆਪਣੇ। ਚਲੋ ਜੀ, ਹੁਣ ਰਹਿ ਗਏ ਆਪਣੇ ਦੋ ਬੱਚੇ ਹਨਾ, ਦੋ ਹੀ ਰਹਿ ਗਏ ਹਨਾ, ਜਿਹੜੇ ਦੋਨੇ ਹੇਠਾਂ ਬੈਠੇ ਆ। ਆਹ ਤਾਂ ਛੋਟਾ, ਚੱਲ ਇਹਨੂੰ ਵੀ ਬਿਠਾਵਾਂਗੇ। ਇਹਦੀ ਤਾਂ ਇਹ ਡਾਰ ਡੂਰ ਤਾਂ ਪੂਰੀ ਲਾਉਣ ਲੱਗ ਗਏ ਆ ਹੁਣ ਤਾਂ ਇਹ। ਬਸ ਇਹਨਾਂ ਦਾ ਹੁਣ ਉੱਡਣ ਨੂੰ ਜੀ ਕਰਦਾ ਇਹਨਾਂ ਦਾ ਤਾਂ ਬਸ। ਆਪਣੇ ਬੱਚੇ ਵੀ ਉਤਲੇ ਵੀ ਉੱਡਣ ਨੂੰ ਕਰਦੇ ਪਏ ਆ, ਉਹ ਅੱਧੇ ਉੱਡਦੇ ਅੱਧੇ ਬਹਿੰਦੇ ਆ। ਬਾਕੀ ਉਹ ਲੱਗ ਗਏ ਬੱਚੇ, ਉਹ ਫਿਰਦਾ, ਇੱਕ ਆ ਫਿਰਦਾ, ਇੱਕ ਆ ਫਿਰਦਾ ਪਿਆ, ਇੱਕ ਪਤਾ ਨਹੀਂ ਕਿੱਧਰ ਜਾ ਵੜਿਆ। ਚੱਲ ਆ ਜਾਊਗਾ ਉਹ ਵੀ। ਪਹਿਲਾਂ ਆਪਾਂ ਆਹ ਨਿਬੇੜੀਏ ਆਪਦਾ ਕੰਮ ਹਨਾ।
ਤੇ ਹੌਲੀ ਹੌਲੀ ਦੋ ਰਹਿ ਗਏ ਬਸ, ਇੱਕ ਆ ਛੋਟਾ ਤੇ ਇੱਕ ਆ ਵੱਡਾ। ਫਿਰ ਆਪਾਂ ਪਾਣੀ ਵੀ ਕੱਢ ਦਾਂਗੇ ਖੁੱਡੇ ਦੇ ਵਿੱਚੋਂ। ਤੇ ਲਓ ਬਈ, ਆ ਜਾਓ ਫਿਰ ਇਹਨੂੰ ਵੀ ਛੱਡੀਏ। ਬਸ ਇੱਕ ਰਹਿ ਗਿਆ ਛੋਟੂ ਆਪਣਾ ਛੋਟਾ ਜਿਹਾ, ਉਹ ਵਾਲਾ, ਉਹ ਵੀ ਡਰਦਾ ਉੱਧਰ ਵੜ ਗਿਆ ਝੁੰਡ ਚ, ਇਹਨੂੰ ਪਤਾ ਮੇਰੀ ਵਾਰੀ ਆ ਹੀ ਜਾਣੀ ਆ। ਤੇਰੀ ਤਾਂ ਆਉਣੀ ਹੀ ਆਉਣੀ ਜਦੋਂ, ਤੂੰ ਕਿਹੜਾ ਵੱਖਰਾ ਇਹਨਾਂ ਤੋਂ, ਹਨਾ? ਤੈਨੂੰ ਵੀ ਛਤਰੀ ਤੇ ਹੀ ਲਾਉਣਾ। ਚਲੋ, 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 ਚੱਕੋ ਬਈ, ਹੋ ਗਈ ਹੁਣ ਇਹਨਾਂ ਦੀ ਸ਼ੁਰੂਆਤ ਵੀ ਛਤਰੀਆਂ ਤੇ, ਇਹਨਾਂ ਨੂੰ ਵੀ ਲਾ ਦਈਏ। ਇੱਕ ਮਿੰਟ, ਆਹ ਸੈੱਟ ਕਰ ਲਈਏ ਲਾਉਣ ਵਾਲਾ। ਚਲੋ ਲਾ ਲਈਏ ਇਹਨੂੰ ਫਿਰ। ਲਓ ਜੀ, ਆਪਾਂ ਖੁੱਡੇ ਦੀ ਛੱਤ ਤੇ ਆ ਗਏ ਸੀ। ਆਹ ਬੱਚੇ ਹੁਣ ਸਾਰੇ ਬੈਠੇ ਪਏ, ਦੇਖੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਛੇ ਤੇ ਤਿੰਨ ਚਾਰ ਆਪਣੇ ਉੱਡੀ ਜਾਂਦੇ ਆ, ਹਨਾ। ਇੱਕ ਆ ਫਿਰਦਾ, ਦੋ ਉਹ ਫਿਰਦੇ, ਇੱਕ ਕਿੱਧਰ ਜਾ ਵੜਿਆ? ਇੱਕ ਦਾ ਹੀ ਨਹੀਂ ਪਤਾ ਚੱਲਦਾ ਪਿਆ ਕਿੱਧਰ ਜਾ ਵੜਿਆ, ਦੇਖਦਾ ਹੀ ਨਹੀਂ ਪਿਆ। ਬਸ ਆਹ ਹੀ ਬੈਠੇ ਆ, ਠੀਕ ਹੈ। ਤੇ ਹੁਣ ਆਪੇ ਉੱਡਣਗੇ ਜਦੋਂ ਮਰਜ਼ੀ, ਜੋ ਮਰਜ਼ੀ ਕਰੀ ਜਾਣ। ਆਪਾਂ ਇੱਕ ਵਾਰੀ ਬਿਠਾ ਤਾ, ਧੁੱਪ ਸੇਕਣਗੇ ਵਧੀਆ, ਹਨਾ। ਤੇ ਚੱਲਦੇ ਹੁਣ ਆਪਾਂ ਫੇਰ ਹੇਠਾਂ। ਤੇ ਲਓ ਫਿਰ ਆਪਾਂ ਬਿਠਾ ਤੇ, ਹਨਾ, ਸਾਰੇ ਬੱਚੇ ਛਤਰੀਆਂ ਦੇ ਖੁੱਲੇ, ਤੇ ਨਾਲੇ ਆਪਾਂ ਜਿਹੜੇ ਛੋਟੇ ਬੱਚੇ ਸੀ ਉਹਨਾਂ ਨੂੰ ਪਾ ਤਾ ਜਾਲ ਦੇ ਵਿੱਚ, ਉਹ ਬੈਠੇ ਪਏ, ਠੀਕ ਹੈ, ਧੁੱਪ ਸੇਕਣਗੇ ਵਧੀਆ। ਤੇ ਬਾਕੀ ਅੱਧੇ ਬੱਚੇ ਆਪਣੇ ਉੱਡ ਗਏ, ਅੱਧੇ ਆਪਣੇ ਛਤਰੀਆਂ ਤੇ ਬੈਠੇ ਆ। ਇਹ ਵੀ ਵੇਖੋ ਜਦੋਂ ਮਰਜ਼ੀ ਉੱਡਣਾ ਵੀ ਵੱਜ, ਉੱਡਦੇ ਤਾਂ ਹੈਗੇ ਆ, ਮਤਲਬ ਜੀ ਕਰਦਾ, ਪਰ ਆਪੇ ਆਪਦੀ ਮਰਜ਼ੀ ਨਾਲ ਜਦੋਂ ਮਰਜ਼ੀ ਉੱਡਣਗੇ, ਠੀਕ ਹੈ। ਤੇ ਫਿਰ ਠੀਕ ਹੈ ਬਾਈ ਜੀ, ਫਿਰ ਮਿਲਦੇ ਸਾਰੇ ਵੀਰ ਭਰਾਵਾਂ ਨੂੰ ਅਗਲੀ ਵੀਡੀਓ ਦੇ ਵਿੱਚ। Welcome ਕਰਦੇ ਆ ਸਾਰੇ ਵੀਰ ਭਰਾਵਾਂ ਦਾ। ਬਾਕੀ ਜਿਹੜੇ ਵੀਰ ਭਰਾ ਐਂਡ ਤੱਕ ਵੀਡੀਓ ਵੇਖਦੇ ਬਾਈ ਜੀ, ਉਹਨਾਂ ਦਾ ਧੰਨਵਾਦ ਦਿਲੋਂ, ਲਵ you ਬਾਈ, ਹਨਾ। ਤੇ ਫੁੱਲ ਸਪੋਰਟ ਕਰਦੇ ਰਹੋ ਸਾਰੇ ਵੀਰ ਭਰਾ ਬਾਈ ਜੀ, 50K ਕਰਵਾ ਦਿਓ ਜਲਦੀ ਤੋਂ ਜਲਦੀ, ਹਨਾ। ਤੇ ਜਲਦੀ ਜਲਦੀ ਸਪੋਰਟ ਕਰਿਆ ਕਰੋ ਸਾਰੇ ਵੀਰ ਭਰਾ, ਜਿਹੜੇ ਨਹੀਂ ਕਰਦੇ ਕਰ ਦਿਆ ਕਰੋ ਸਬਸਕ੍ਰਾਈਬ ਵੀ ਆਪਣੇ ਚੈਨਲ ਨੂੰ। ਤੇ ਫਿਰ ਆਪਾਂ ਮਿਲਦੇ ਆ ਅਗਲੀ ਵੀਡੀਓ ਦੇ ਵਿੱਚ। ਓਕੇ ਬਾਈ ਜੀ, ਟਾਟਾ ਬਾਏ।